ਹਿੰਦੂ ਨਿਆਂਪੀਠ ਜਿਹੜੀ ਦੀਵਾਨ ਟੋਡਰਮਲ ਰਸੋਈ ਹੈ, ਉਹਨਾਂ ਸਾਰੇ ਟੀਮ ਮੈਂਬਰਸ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਬੁਲਾਇਆ ਤਾਂ ਬੜੀ ਦੇਰ ਤੋਂ ਰਹੇ ਸੀ, ਲੇਕਿਨ ਮੈਨੂੰ ਅੱਜ ਇੱਥੇ ਆਉਣ ਦਾ ਸੁਭਾਗਿਆ ਪ੍ਰਾਪਤ ਹੋਇਆ ਔਰ ਮੈਂ ਇੱਥੋਂ ਕੁਝ ਸੀਖ ਲੈ ਕੇ ਹੀ ਜਾ ਰਹੀ ਹਾਂ ਕਿ ਜਿਹੜੇ ਦੀਵਾਨ ਟੋਡਰਮਲ ਜੀ, ਜਿਹੜਾ ਸਾਡੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਜਿਨ੍ਹਾਂ ਦਾ ਨਾਮ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਹੋਇਆ, ਤੇ ਹੁਣ ਦੁਬਾਰਾ ਉਸ ਜਿਹੜੇ ਸੁਨਹਿਰੀ ਜਿਹੜੀ ਉਹਨਾਂ ਨੇ ਅੱਖਰ ਹੈਗੇ, ਉਹ ਦੁਬਾਰਾ ਉਹਨਾਂ ਨੂੰ ਸ਼ਾਈਨ ਕਰਨਾ ਹੈ, ਕਿਉਂਕਿ ਸਾਡੀ ਜਿਹੜੀ ਨਿਊ ਜਨਰੇਸ਼ਨ ਹੈ, ਉਹਨਾਂ ਨੂੰ ਸ਼ਾਇਦ ਇਸ ਬਾਰੇ ਪਤਾ ਹੀ ਨਹੀਂ ਹੈ ਕਿ ਅਸੀਂ ਹਿੰਦੂ ਸਿੱਖ ਜਿਹੜੇ ਇੱਕੋ ਹੀ ਹੈ। ਔਰ ਜਿਸ ਵੇਲੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਣਾ ਸੀ ਤੇ ਉਸ ਦੌਰਾਨ ਜਿਸ ਵੇਲੇ ਉਹਨਾਂ ਨੇ ਸੋਨੇ ਦੀਆਂ ਇੱਟਾਂ ਵਿਛਾ ਕੇ ਜ਼ਮੀਨ ਖਰੀਦੀ ਸੀ, ਉਸ ਜ਼ਮੀਨ ਦਾ ਮੁੱਲ ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਮਹਿੰਗਾ ਸੀਗਾ। ਤੇ ਉਹਨਾਂ ਦੇ ਨਾਮ ਦੇ ਉੱਤੇ ਜਿਹੜੀ ਇਹ ਰਸੋਈ ਸ਼ੁਰੂ ਕੀਤੀ ਗਈ ਹੈ, ਇਸ ਰਸੋਈ ਦੇ ਨਾਲ ਆਉਣ ਸਾਡਾ ਜਿਹੜਾ ਭਵਿੱਖ ਹੈ, ਸਾਡੇ ਬੱਚੇ ਹੈ, ਉਹਨਾਂ ਦੇ ਜ਼ਰੂਰ ਸੁਣਨ ਤੇ ਜ਼ਰੂਰ ਵਿਚਾਰ ਕਰਨ। ਔਰ ਮੈਂ ਇੱਥੇ ਦੇਖ ਰਹੀ ਹਾਂ ਕਿ ਬਜ਼ੁਰਗ ਜਾਂ ਕੋਈ ਜਿਹੜਾ ਲੇਬਰ ਦਬਕਾ, ਜਿਹੜਾ ਜਿਨ੍ਹਾਂ ਕੋਲ ਜ਼ਿਆਦਾ ਪੈਸੇ ਨਹੀਂ ਹੈ ਜਾਂ ਕਈ ਅਣਖ ਵਾਲੇ ਬੰਦੇ ਹੁੰਦੇ, ਉਹ ਫ੍ਰੀ ਨਹੀਂ ਖਾਣਾ ਚਾਹੁੰਦੇ ਹੈ, ਤੇ ਉਹ 10 ਰੁਪਏ ਦੀ ਜਿਸ ਵੇਲੇ ਰੋਟੀ ਲੈ ਕੇ ਜਾ ਰਹੇ ਤੇ ਉਹਨਾਂ ਨੂੰ ਦੇਖ ਕੇ ਬੜਾ ਅੱਛਾ ਮਹਿਸੂਸ ਹੋਇਆ, ਇੱਕ ਸਕੂਨ ਮਹਿਸੂਸ ਹੋਇਆ ਕਿ ਉਹਨਾਂ ਨੂੰ ਇੱਥੇ 10 ਰੁਪਏ 'ਚ ਪਰ ਪੇਟ ਰੋਟੀ ਮਿਲ ਰਹੀ ਹੈ। ਜੈ ਹਿੰਦ, ਜੈ ਭਾਰਤ।
ਹਿੰਦੂ ਨਿਆਂਪੀਠ ਵੱਲੋਂ ਸੰਚਾਲਿਤ ਲਾਲਾ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਗਣਮਾਨਿਆ ਲੋਕ ਆਏ ਸੀ, ਜਿਨ੍ਹਾਂ ਦੇ ਵਿੱਚ ਮਾਂ ਬਗਲਾ ਮੁਖੀ ਧਾਮ ਤੋਂ ਆਦਰਨੀਆ ਮਹੰਤ ਪ੍ਰਵੀਨ ਚੌਧਰੀ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਵਿੱਚੋਂ ਮੈਡਮ ਲੀਨਾ ਟਪਾਰੀਆ ਜੀ ਆਪਣੇ ਸਾਥੀਆਂ ਨਾਲ ਆਏ ਸੀ ਔਰ ਉਹਨਾਂ ਵੱਲੋਂ ਦੀਵਾਨ ਟੋਡਰਮਲ ਰਸੋਈ ਨੂੰ ਵੱਡਾ ਸਹਿਯੋਗ ਦੇਣ ਦੀ ਜਿਵੇਂ ਘੋਸ਼ਣਾ ਕੀਤੀ ਗਈ। ਨਾਲ ਹੀ ਜਿਹੜਾ ਇਸ ਰਸੋਈ ਨੂੰ ਚਲਾਉਣ ਦਾ ਸਾਡਾ ਮਕਸਦ ਹੈ ਕਿ ਜਿਹੜੇ ਹਿੰਦੂ ਸਿੱਖ ਦੇ ਵਿੱਚ ਫਰਕ ਲੋਕ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਦੀਵਾਨ ਟੋਡਰਮਲ ਜੀ ਨੇ ਸਿੱਖ ਪੰਥ ਲਈ ਬਰਾਬਰ ਦੀ ਕੁਰਬਾਨੀ ਕੀਤੀ ਹੈ ਔਰ ਇੱਕ ਮਾਂ ਦੇ ਦੋ ਪੁੱਤਰ ਨੇ, ਨੌ ਮਾਸ ਦਾ ਰਿਸ਼ਤਾ। ਦੁਸ਼ਪ੍ਰਚਾਰ ਦੇ ਖਿਲਾਫ ਇਹ ਇੱਕ ਮੂੰਹ ਤੋੜ ਜਵਾਬ ਹੈ ਕੱਟੜਪੰਥੀ ਤਾਕਤਾਂ ਨੂੰ, ਦੀਵਾਨ ਟੋਡਰਮਲ ਜੀ ਸੇਵਾ ਰਸੋਈ।
ਦੀਵਾਨ ਟੋਡਰਮਲ ਸੇਵਾ ਰਸੋਈ ਦੇ ਵਿੱਚ ਅਸੀਂ ਆਏ ਸੀਗੇ ਤੇ ਅੱਜ ਬਹੁਤ ਜਿਹੜੇ ਕਿ ਗਣਮਾਨਿਆ ਵਿਅਕਤੀ ਵੀ ਆਏ। ਇੱਥੇ 10 ਰੁਪਏ ਦੇ ਵਿੱਚ ਪਰ ਪੇਟ ਖਾਣਾ ਮਿਲਦਾ ਵਾ ਤੇ ਰੋਜ਼ ਅਲੱਗ-ਅਲੱਗ ਮੈਨਿਊ ਹੁੰਦਾ ਇਹਦਾ, ਮਤਲਬ ਕਦੀ ਕੜੀ ਹੁੰਦੀ, ਕਦੀ ਕਾਲੇ ਚਨੇ ਹੁੰਦੇ, ਕਦੀ ਚਿੱਟੇ ਚਨੇ ਹੁੰਦੇ ਨੇ। ਮਤਲਬ ਅਸੀਂ ਸਭ ਨੂੰ ਇਹੀ ਕਹਾਂਗੇ ਕਿ ਤੁਸੀਂ ਵੀ ਇਸ ਰਸੋਈ 'ਚ ਸਹਿਯੋਗ ਕਰੋ ਤਾਂ ਕਿ ਇਹ ਸਹਿਯੋਗ ਨਿਰੰਤਰ ਜਿਹੜੀ ਰਸੋਈ ਹੈ ਚੱਲਦੀ ਰਹੇ। ਭਗਵਾਨ ਸ਼੍ਰੀ ਰਾਮ ਸ਼੍ਰੀ ਰਾਮ।
ਸਰ, ਇਸ ਤੋਂ ਇਲਾਵਾ ਕੋਈ ਹੋਰ ਉਪਰਾਲਾ ਵੀ ਕਰਨਾ ਚਾਹੀਦਾ ਸਮਾਜ ਸੇਵਾ ਵਿੱਚ? ਤੁਸੀਂ ਕੀ
ਸਮਾਜ ਸੇਵਾ ਦੇ ਵਿੱਚ ਕਈ ਉਪਰਾਲੇ ਜੀ, ਦੇਸ਼ ਸੇਵਾ ਲਈ ਤਾਂ ਕਈ ਉਪਰਾਲੇ ਤੁਸੀਂ ਕਰ ਸਕਦੇ ਹੋ, ਉਪਰਾਲੇ ਦੀ ਤਾਂ ਕਮੀ ਨਹੀਂ ਹੈ। ਬਾਕੀ ਕੋਈ ਨਰ ਸੇਵਾ, ਨਰਾਇਣ ਸੇਵਾ, ਕਿਸੇ ਨੂੰ ਖਾਣਾ ਖਿਲਾਉਣਾ ਵੀ ਵੱਡਾ ਉਪਰਾਲਾ ਹੈ। ਦੇਸ਼ ਸੇਵਾ ਦੇ ਵਿੱਚ ਵੀ ਛੋਟਾ ਜਿਹਾ ਹਿੱਸਾ ਸਾਡੇ ਵੱਲੋਂ।
ਕੱਲ੍ਹ ਨੂੰ ਤੇ ਪ੍ਰਵੀਨ ਡੰਗ ਜੀ ਨੂੰ ਜਾਏਗਾ। ਔਰ ਇਹਨਾਂ ਨੇ ਜਿਹੜੀ ਦੀਵਾਨ ਟੋਡਰਮਲ ਰਸੋਈ ਵੀ ਕੀਤੀ ਹੈ ਸ਼ੁਰੂ, ਇਹਦੇ ਪਿੱਛੇ ਵੀ ਇੱਕ ਬੜਾ ਵੱਡਾ ਮਕਸਦ ਹੈ। ਆਉਣ ਵਾਲੀ ਨਿਊ ਜਨਰੇਸ਼ਨ ਲਈ ਸਾਡਾ ਬੱਚਾ ਫੋਰਨ ਜਾ ਰਿਹਾ ਹੈ, ਸਾਰਾ ਸਾਰਾ ਘੰਟੇ ਉੱਤੇ ਮਿਹਨਤ ਕਰਦੇ ਤੇ ਇੱਥੇ ਹੀ ਸਾਡੇ।